ਏ ਅੱਜ ਜੋ ਸਰਦੂਲਗੜ੍ਹ ਸ਼ਹਿਰ ਦੇ ਨੋ ਦੋ ਨੌਜਵਾਨ ਜਗਸੀਰ ਸਿੰਘ ਜੱਗੀ ਜੱਫਾ ਜੋ ਕਿ ਐਮਸੀ ਨੇ ਅਮਰਤਪਾਲ ਮੀਰਪੁਰ ਜਿਹੜੇ ਕਿ ਆਵਾਰਾ ਪਸ਼ੂਆਂ ਦੀ ਸਮੱਸਿਆ ਦੇ ਹੱਲ ਦੇ ਲਈ ਜੋ ਪ੍ਰਸ਼ਾਸਨ ਦੇ ਨਾਲ ਇਥੋਂ ਦੇ ਲੋਕਲ ਪ੍ਰਸ਼ਾਸਨ ਦੇ ਨਾਲ ਨਗਰ ਪੰਚਾਇਤ ਦੇ ਅਧਿਕਾਰੀਆਂ ਦੇ ਨਾਲ ਅਤੇ ਪੰਜਾਬ ਸਰਕਾਰ ਨਾਲ ਜਿੰਨੀਆਂ ਵੀ ਜਿੰਨੇ ਵਾਰ ਵੀ ਗੱਲਬਾਤ ਹੋਈ ਉਹਨਾਂ ਨੇ ਕੋਈ ਵੀ ਇਸ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ ਬਲਕਿ ਸਾਨੂੰ ਲਾਰੇ ਲੱਪੇ ਲਾ ਕੇ ਜਿਹੜਾ ਉਹ ਟਾਲਦੇ ਰਹੇ ਆ ਹਰ ਵਾਰੀ ਜਿਹੜੀ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਪ੍ਰਸ਼ਾਸਨੇ ਤੋਂ ਭੱਜਦਾ ਰਿਹਾ ਕਰੋਨਾ ਰੁਪਿਆ ਇਹਨਾਂ ਨੇ ਗਊ ਸੱਸ ਦੇ ਨਾਂ ਦੇ ਉੱਤੇ ਇਕੱਠਾ ਕਰ ਛੜਿਆ ਇੱਕ ਪਾਸੇ ਜਿਹੜੇ ਸਾਡੇ ਨੌਜਵਾਨ ਬੱਚੇ ਮਰ ਰਹੇ ਆ ਸਾਡਾ ਬੱਚਾ ਨਵਦੀਪ ਸਿੰਘ ਜਿਹੜਾ ਪਿਛਲੇ ਦਿਨਾਂ ਚ ਮਰਿਆ ਪੰਜਾਬੀ ਗਾਇਕ ਹਰਪ੍ਰੀਤ ਸਿੰਘ ਜਵੰਦਾ ਮਰਿਆ ਇੱਕ ਕੱਲ ਭੀਖੀ ਦੇ ਕੋਲੇ ਇੱਕ ਬੈਂਡ ਜਿਹੜਾ ਐਂਬੂਲੈਂਸ ਦਾ ਡਰਾਈਵਰ ਆ ਉਹਦੀ ਮੌਤ ਹੋਈ ਆ ਕਿੰਨੇ ਬੰਦੇ ਹਸਪਤਾਲਾਂ ਚ ਪਏ ਆ ਕੀ ਅਸੀਂ ਇਸ ਤਰ੍ਹਾਂ ਮਰਦੇ ਰਹਾਂਗੇ ਇਸ ਗੱਲ ਦੇ ਲਈ ਅੱਜ ਜਿਹੜੀ ਅਸੀਂ ਲੜਾਈ ਆ ਉਹ ਸੜਕ ਦੀ ਲੜਾਈ ਆ ਜਿਹੜੀ ਉਹ ਬਿੱਡ ਦਿੱਤੀ ਆ ਅਸੀਂ ਇੱਥੇ ਆੜ ਕੇ ਧਰਨੇ ਤੇ ਜਿਹੜੇ ਨੌਜਵਾਨ ਸਾਡੇ ਬੈਠ ਗਏ ਆ ਇਹ ਧਰਨਾ ਅਣ ਮਿੱਥੇ ਸਮੇਂ ਤੱਕ ਭੁੱਖ ਹੜਤਾਲ ਚੱਲੂਗੀ ਭੁੱਖ ਹੜਤਾਲ ਅੱਗੇ ਅਗਲੇ ਸਟੈਪ ਦੇ ਵਿੱਚ ਮਰਨ ਵਰਤੇ ਵੀ ਬਦਲ ਸਕਦੀ ਆ ਜੇ ਸਰਕਾਰਾਂ ਅੰਗਵੀਰ ਨਹੀਂ ਹੁੰਦੀਆਂ ਤਾਂ ਇਹ ਵੀ ਹੋ ਸਕਦਾ ਕਿ ਸਾਨੂੰ ਜਿਹੜਾ ਇੱਥੇ ਪੁਲਾ ਇਹ ਬੰਦ ਕਰਨਾ ਪਵੇ ਨੌਬਤਾਂ ਤੁਸੀਂ ਦੇਖ ਹੀ ਰਹੇ ਹੋ ਬਾਈ ਜੀ ਨੌਬਤ ਹੁਣ ਇਦੋਂ ਵੱਡੀ ਨੌਬਤ ਕੀ ਆਊਗੀ ਜਦੋਂ ਸਾਡੇ ਪੰਜਾਬ ਦਾ ਸੁਪਰ ਹਿੱਟ ਮੰਨਿਆ ਪਰਵੰਨਿਆ ਕਲਾਕਾਰ ਜਿਹਨੂੰ ਲੱਖਾਂ ਲੋਕ ਚਾਹਣ ਵਾਲੇ ਉਹ ਵੀ ਇੱਕ ਟੱਠਿਆਂ ਦੇ ਕਾਰਨ ਇਹ ਆਵਾਰਾ ਪਸ਼ੂਆਂ ਦੇ ਕਾਰਨ ਹੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ ਤੇ ਸਾਡੇ ਇੱਥੇ ਭਰਾ ਮੇਰਾ ਕੀ ਨਾਂ ਸੀ ਨਵਦੀਪ ਸਿੰਘ ਸੀ ਨਵਦੀਪ ਸਿੰਘ ਸਾਡੇ ਨੌਜਵਾਨ ਅ ਰਾਤ ਨੂੰ ਆਪਣੀ ਜੋਬ ਤੋਂ ਆ ਰਿਹਾ ਸੀ ਸ਼ਾਇਦ ਉਹ ਹੋਟਲ ਚ ਮੈਨੇਜਰ ਸੀਗਾ ਤੇ ਲੜੀ ਵਰਗਾ ਜਵਾਨ ਇੱਕ 2 ਮਿੰਟ ਦੇ ਵਿੱਚ ਉਸ ਦੀ ਜਾਨ ਨਿਕਲ ਜਾਂਦੀ ਏ ਠੱਠੇ ਦੇ ਕਾਰਨ ਟਕਰਾਉਣ ਦੇ ਨਾਲ ਸੋ ਨੋਬਤ ਤਾਂ ਇਹ ਹੈ ਵੀ ਇੱਥੇ ਕੋਈ ਸਾਡਾ ਇਹ ਕੋਈ ਆਪਦਾ ਮਸਲਾ ਨਹੀਂ ਹੈਗਾ ਆਪਦਾ ਸਾਡਾ ਘਰ ਦੀ ਕੱਲਿਆਂ ਦੀ ਲੜਾਈ ਨਹੀਂ ਹੈਗੀ ਇਹ ਸਾਰੇ ਸਾਡੇ ਏਰੀਆ ਦੀ ਲੜਾਈ ਆ ਸਾਰੇ ਸਾਡੇ ਸਮਾਜ ਦੀ ਲੜਾਈ ਆ ਸੋ ਕਹਿੰਦੇ ਵੀ ਜਦੋਂ ਕੋਈ ਜੰਗ ਲੜਨੀ ਹੋਵੇ ਤਾਂ ਕੋਈ ਨਾ ਕਿਸੇ ਨਾ ਕਿਸੇ ਨੂੰ ਪਹਿਲ ਕਰਨੀ ਪੈਂਦੀ ਹੈ ਅਸੀਂ ਤਾਂ ਪਹਿਲ ਕਰਤੀ ਆ ਹੁਣ ਦੇਖੋ ਵੀ ਲੋਕ ਤੇ ਸਾਰੀ ਸੰਗਤ ਨੌਜਵਾਨ ਕਿੰਨਾ ਕੁ ਸਾਥ ਦਿੰਦੀ ਹੈ ਅਮਰਪਾਲ ਜੀ ਪਿਛਲੇ ਦਿਨੀ ਬਹੁਤ ਵੱਡਾ ਇਕੱਠ ਵੀ ਹੋਇਆ ਸੀ ਸ਼ਹਿਰ ਵਾਸੀਆਂ ਦਾ ਮੰਡੀ ਦੇ ਵਿੱਚ ਇਸੇ ਮਸਲੇ ਨੂੰ ਲੈ ਕੇ ਉਸ ਇਕੱਠ ਦਾ ਕੀ ਮਸਲਾ ਹੱਲ ਹੋਇਆ ਜਾਂ ਨਹੀਂ ਉਹਦਾ ਕੀ ਕਾਰਨ ਬਣਿਆ ਦੇਖੋ ਜੀ ਜੇ ਜਿਹੜਾ ਉਹ ਇਕੱਠ ਸੀਗਾ ਅਸੀਂ ਉਹ ਇਕੱਠ ਨੂੰ ਸਾਰੇ ਨੂੰ ਸੁਣਿਆ ਅਸੀਂ ਉਹ ਇਕੱਠ ਦੇ ਵਿੱਚ ਤਾਂ ਨਹੀਂ ਆਏ ਪਰ ਸਾਡੇ ਆ ਭਰਾ ਸੀਗੇ ਸਾਰੇ ਜੱਗੀ ਹੋਰੀ ਸੁਖੇ ਹੋਰੀ ਸਾਰੀ ਕਮੇਟੀ ਬਣੀ ਹੋਈ ਸੀ ਉਹਨੂੰ ਅਸੀਂ ਸੁਣਿਆ ਚੰਗੀ ਤਰ੍ਹਾਂ ਸਾਨੂੰ ਉਮੀਦ ਸੀ ਉਸ ਕੱਠ ਤੇ ਵੀ ਉਹ ਕੁਛ ਨਾ ਕੁਛ ਕਰਨਗੇ ਠੀਕ ਹੈ ਉਹ ਜਿਹੜੇ ਉਹ ਲੋਕ ਕੱਠ ਦੇ ਵਿੱਚ ਸੀਗੇ ਸਾਡੇ ਸਾਰੇ ਆ ਸਾਡੇ ਆਪ ਦੇ ਭਰਾ ਨੇ ਉਹ ਉਹ ਵੀ ਸਾਰਾ ਦਿਨ ਇਸ ਰੋਡ ਦੇ ਉੱਤੋਂ ਦੀ ਜਿੱਥੋਂ ਦੀ ਦਸਦਾ ਠੱਠੇ ਇੱਥੋਂ ਦੀ ਮਤਲਬ ਟੱਪ ਮੋਟਰਸਾਈਕਲ ਲੈ ਕੇ ਟੱਪਦੇ ਆ ਤੇ ਉਹਨਾਂ ਨੇ ਉਹ ਵੀ ਟੱਪਦੀ ਨੇ ਲੇਕਿਨ ਉਸ ਕੱਠ ਦਾ ਸਿੱਟਾ ਜੇ ਨਹੀਂ ਨਿਕਲਿਆ ਤਾਂ ਸਾਨੂੰ ਆਹ ਤਾਂ ਹੀ ਭੁਖੜ ਹੜਤਾਲ ਤੇ ਬੈਠਣਾ ਪੈ ਰਿਹਾ ਈ ਅਸੀਂ ਉਹਦਾ ਰਿਜ਼ਲਟ ਲੈਣ ਵਾਸਤੇ ਜਿੰਨਾ ਚਿਕ ਇਸ ਆਵਾਰਾ ਪਸ਼ੂਆਂ ਦਾ ਸਰਦੂਲਗੜ੍ਹ ਸ਼ਹਿਰ ਦੇ ਪਸ਼ੂਆਂ ਦਾ ਇੱਥੋਂ ਏਰੀਏ ਦੇ ਪਸ਼ੂਆਂ ਦਾ ਹੱਲ ਨਹੀਂ ਹੁੰਦਾ ਉਹਨਾਂ ਚਿਕ ਇਹ ਤੁਸੀਂ ਦਿਮਾਗ ਚੋਂ ਕੱਢ ਦਿਓ ਵੀ ਇਹ ਉੱਠ ਖੜਾਂਗੇ ਸੀ ਇੱਥੋਂ ਇੱਥੇ ਗਿਣਤੀ ਵਧੂਗੀ ਇੱਥੇ ਨੌਜਵਾਨ ਵਧਣਗੇ ਇਹ ਸੰਘਰਸ਼ ਅੱਗੇ ਵਧੂਗਾ ਲੰਮਾ ਹੋਊਗਾ ਤੁਸੀਂ ਦੋ ਜਣੇ ਸਿਰਫ ਭੁੱਖਰਤਾਲ ਦੇ ਵਿੱਚੋਂ ਕੀ ਤੁਹਾਨੂੰ ਲੱਗਦਾ ਵੀ ਇਹ ਹਿਜੂਮ ਹੈ ਜਿਹੜਾ ਵੱਡਾ ਹੋਊਗਾ ਦੇਖੋ ਜੀ ਆਪਣਾ ਜਦੋਂ ਸਾਡੇ ਗੁਰੂਆਂ ਨੇ ਮੱਲਾ ਐਡਾ ਵੱਡਾ ਮੱਲਾ ਸਾਨੂੰ ਸ਼ਹੀਦੀਆਂ ਪ੍ਰਾਪਤ ਕਰਕੇ ਤੇ ਕੁਝ ਕੁ ਲੋਕ ਹੀ ਲੜਦੇ ਹੁੰਦੇ ਨੇ ਬਾਕੀ ਤਾਂ ਲੋਕ ਜਦੋਂ ਕਿਰਾ ਕਹਿੰਦੇ ਵੀ ਜਗਾ ਬਣਾਉਣ ਦੀ ਪੰਡਾਲ ਬਣਾਉਣ ਦੀ ਤਿਆਰੀ ਹੁੰਦੀ ਆ ਲੋਕ ਤਾਂ ਆਪਣੇ ਆਪ ਆ ਜਾਂਦੇ ਨੇ ਇਹ ਨਾ ਕਹੋ ਤੁਸੀਂ ਵੀ ਲੋਕ ਇੱਥੇ ਆਉਂਦੇ ਨੇ ਲੋਕ ਤਾਂ ਤੁਸੀਂ ਦੇਖਿਓ ਵੀ ਇੱਥੇ ਆਪ ਮਹਾਰੇ ਲੋਕ ਸਾਨੂੰ ਹੁਣ ਫੋਨ ਆ ਰਹੇ ਐ ਮੈਂ ਸਰ ਤੋਂ ਚੱਕੇ ਨਹੀਂ ਗਏ ਫੋਨ ਵੀ ਬਾਈ ਜੀ ਸਾਡੀ ਡਿਊਟੀ ਲਾਓ ਵੀ ਅਸੀਂ ਕਦੋਂ ਅਸੀਂ ਇੱਕ ਦਿਨ ਦੀ ਭੁੱਖ ਹੜਤਾਲ ਰੱਖਾਂਗੇ ਇੱਥੇ ਲੋਕ 10-10 ਦਿਨਾਂ ਦੀ ਬੱਚੇ ਉਹਨੂੰ ਤਿਆਰ ਹੈ ਜੀ ਤੁਸੀਂ ਕਹਿੰਦੇ ਹੋ ਵੀ ਇੱਥੇ ਲੋਕ ਇਹ ਸਾਰਿਆਂ ਦਾ ਮਸਲਾ ਹੈ ਕੋਈ ਛੋਟਾ ਮਸਲਾ ਨਹੀਂ ਕਿ ਲੋਕਾਂ ਦੀ ਲੋਕ ਲੜਨਗੇ ਉਹਨੂੰ ਮੈਨੂੰ ਪਤਾ ਹੈ ਮੀਂਹ ਦਾ ਸਾਨੂੰ ਲੋਕ ਆਪ ਮਹਾਰੇ ਲੜਨਗੇ ਭੁੱਖ ਹੜਤਾਲ ਦੇ ਵਿੱਚ ਤਾਂ ਇਹ ਕੰਡੀਸ਼ਨ ਹੈ ਜੀ ਵੀ ਜਿੰਨਾ ਟਾਈਮ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਠੱਠਿਆਂ ਦਾ ਉਹਨਾਂ ਟਾਈਮ ਅਸੀਂ ਅਣਮਿੱਥੇ ਸਮੇਂ ਲਈ ਅਸੀਂ ਬੈਠਾਂਗੇ ਇਹਦੇ ਜਿਹੜੀ ਭੁੱਖ ਹੜਤਾਲ ਹੈ ਇਹ ਅਸੀਂ ਦਿਨ ਰਾਤ ਰੱਖਾਂਗੇ ਇਹ ਨਹੀਂ ਹੈਗਾ ਵੀ ਸ਼ਾਮ ਹੋ ਗਈ ਅਸੀਂ ਖਾਣਾ ਖਾ ਲਿਆ ਉਦਾਂ ਦੀ ਕੋਈ ਭੁੱਖ ਹੜਤਾਲ ਨਹੀਂ ਇਹਨੂੰ ਮਰਨ ਵਰਤ ਗਿਆ ਜਾਂਦਾ ਹੈ ਜਿੰਨਾ ਟਾਈਮ ਇਹਦਾ ਕੋਈ ਹੱਲ ਨਹੀਂ ਹੁੰਦਾ ਇਸ ਚੀਜ਼ ਦਾ ਉਹਨਾਂ ਟਾਈਮ ਤੋਂ ਅਸੀਂ ਪਾਸੇ ਨਹੀਂ ਹਟਾਂਗੇ ਕਿਤੇ ਨਾ ਕਿਤੇ ਇਸ ਭੁੱਖ ਹੜਤਾਲ ਦੇ ਵਿੱਚ ਪੰਜਾਬ ਗਵਰਨਮੈਂਟ ਦੀ ਏੜੀ ਹੈ ਵੱਡੀ ਬਦਨਾਮੀ ਹੈ ਜਿਹੜੀ ਹੋਈ ਹੈ ਤੇ ਕਿਤੇ ਨਾ ਕਿਤੇ ਉਸ ਭੁੱਖ ਹੜਤਾਲ ਨੂੰ ਹਟਾਉਣ ਵਾਸਤੇ ਉਹਨਾਂ ਵੱਲੋਂ ਕੋਸ਼ਿਸ਼ ਜੱਗਨ ਵੀ ਕੀਤੇ ਜਾਣਗੇ ਤਾਂ ਉਹਨਾਂ ਯਤਨਾਂ ਦੇ ਵਿਰੁੱਧ ਤੁਸੀਂ ਕੀ ਹੱਲ ਕਰੋਗੇ ਦੇਖੋ ਜੀ ਜਿੰਨਾ ਟਾਈਮ ਇਸ ਆਵਾਰਾ ਪਸ਼ੂਆਂ ਦਾ ਕੋਈ ਹੱਲ ਨਹੀਂ ਹੁੰਦਾ ਤਾ ਅਸੀਂ ਪ੍ਰਸ਼ਾਸਨ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੋਊਗਾ ਇਸ ਥੀ ਤੇ ਉੱਤੇ ਅਸੀਂ ਜਿੰਨਾ ਜ਼ੋਰ ਸਾਡਾ ਹੋਇਆ ਅਸੀਂ ਲਾਵਾਂਗੇ ਬਾਕੀ ਬੈਗਰੂ ਦੇ ਹੱਥ ਹੈ ਸਭ ਦੋ ਤੁਸੀਂ ਜਿਵੇਂ ਮੌਜੂਦਾ ਐਮਸੀ ਵੀ ਹੋ ਪਿਛਲੇ ਕੁਝ ਦਿਨ ਪਹਿਲਾਂ ਨਗਰ ਪੰਚਾਇਤ ਵੱਲੋਂ ਵੀ ਇਹ ਮੁੱਦਾ ਉਚੱਕਿਆ ਗਿਆ ਸੀ ਉਸ ਮੁੱਦੇ ਦੇ ਵਿੱਚ ਇਹਦਾ ਹੱਲ ਹੋ ਨਹੀਂ ਸਕਿਆ ਜੀ ਨਹੀਂ ਇਹਦਾ ਕੋਈ ਹੱਲ ਨਹੀਂ ਨਿਕਲਿਆ ਜੀ ਇਹ ਹਾੜਾ ਗਿਆ ਸੀ ਆਪਣੇ ਘੱਗਰ ਦਾ ਉਹ ਘੱਗਰ ਕਰਕੇ ਮਸਲਾ ਦਬ ਗਿਆ ਸੀਗਾ ਪਰ ਜਦੋਂ ਅਸੀਂ ਲੋਕਾਂ ਨਾਲ ਜਿਹੜਾ ਇਨਸਾਨ ਜ਼ਿਆਦਾ ਬਰਤਦਾ ਉਹਨੂੰ ਸੁਣਨ ਨੂੰ ਮਿਲਦਾਗਾ ਕੁਝ ਵੀ ਜਦੋਂ ਵੀ ਦੋ ਬੰਦੇ ਇਕੱਠੇ ਹੁੰਦੇ ਸੀ ਤਾਂ ਉਹ ਇਹੀ ਗੱਲ ਕਹਿੰਦੇ ਸੀਗੇ ਵੀ ਤੁਸੀਂ ਜਿਹੜੀ ਮੀਟਿੰਗ ਇਕੱਠੀ ਕੀਤੀ ਸੀ ਕਿ ਉਹ ਲੋਕ ਦਾ ਦਿਖਾਵਾ ਕਰਨ ਲਈ ਕੀਤੀ ਸੀ ਪਰ ਨਹੀਂ ਉਹ ਆਪਣੇ ਤੋਂ ਨਹੀਂ ਸੁਣਿਆ ਗਿਆ ਆਪਾਂ ਇਸੇ ਕਰਕੇ ਇਹ ਮਰਨ ਵਰਤ ਦਾ ਜਿਹੜਾ ਫੈਸਲਾ ਲਿਆ